ਹੁਣ punjab ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ 'ਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਲਗਾਏ ਜਾ ਰਹੇ ਕੈਂਪਾਂ ਦੌਰਾਨ ਹੀ ਜਨਤਾ ਦੇ ਸਾਰੇ ਮਸਲੇ ਹੱਲ ਹੋ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਲੋਕਾਂ ਨੂੰ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ। ਇਸ ਤਹਿਤ punjab ਭਰ 'ਚ ਲਗਾਏ ਜਾ ਰਹੇ ਕੈਂਪਾਂ ਦੇ ਵਿੱਚ ਸੰਬੰਧਿਤ ਅਧਿਕਾਰੀ ਤੇ ਕਰਮਚਾਰੀ ਮੌਜੂਦ ਰਹਿੰਦੇ ਨੇ, ਜਿਸ ਦੇ ਚਲਦਿਆਂ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ।
ਸਾਡਾ ਇੱਕ ਮੋਟਰ ਦਾ ਕਨੈਕਸ਼ਨ ਸੀਗਾ ਤੇ ਨਾ ਕਰਾਉਣ ਲਈ ਦਿੱਤਾ ਹੈ ਆਈਡੀਓ ਸਾਹਿਬ ਨੂੰ। ਉਹਨਾਂ ਨੇ ਸਾਨੂੰ ਬਾਰ-ਬਾਰ ਗੇੜੇ ਲਵਾਉਂਦੇ ਪਏ, ਅੱਜ ਅੱਜ ਡਾਕੂਮੈਂਟ ਲਿਆਓ, ਅੱਜ ਆਹ ਲੈ ਆਓ। ਅਸੀਂ ਡੀ ਸਾਹਿਬ ਨੂੰ ਮਿਲੇ, ਉਹਨਾਂ ਮੌਕੇ ਤੇ ਨਿਪਟਾਰਾ ਸਾਡਾ ਕੀਤਾ ਜੀ। ਬਿਲਕੁਲ ਖੁਸ਼ ਹਾਂ ਜੀ ਅਫਸਰਾਂ ਤੋਂ ਬਿਲਕੁਲ।
ਜਿਹੜੇ ਕਿ ਮੌਕੇ ਤੇ ਚਾਹੇ ਰਾ- ਰਾਸ਼ਨ ਕਾਰਡ ਦੀ ਗੱਲ ਆ, ਬਿਜਲੀ ਦੀ ਗੱਲ ਆ ਜਾਂ ਹੋਰ ਦਿੱਕਤਾਂ ਹੈਗੀ ਆ ਉਹ ਨਿੱਕੀਆਂ ਨਿੱਕੀਆਂ, ਉਹ ਨਾਲ ਉਹ ਲੋਕਾਂ ਤੱਕ ਜਿਹੜੀ ਪਹੁੰਚ ਦਫ਼ਤਰਾਂ ਤੱਕ ਨਹੀਂ ਹੋ ਪਾਉਂਦੀ, ਉਹ ਇੱਥੇ ਈਜ਼ੀ ਹੋ ਜਾਂਦੀ ਹੈ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ ਇੱਕ ਸਿਫਰ ਸੱਤ ਛੇ ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਦੇ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਨਿਰਮਲ ਕੁਮਾਰ ਬਰਨਾਲਾ। ਅੱਜ ਜ਼ਿਲ੍ਹਾ ਬਰਨਾਲਾ ਦੇ ਪਿੰਡ ਧੋਲਾ ਵਿਖੇ ਪਹੁੰਚੇ ਹਾਂ, ਜਿੱਥੇ ਬਾਈ ਸੰਦੀਪ ਪੰਛੀਆਂ ਦੀ ਅਲੋਪ ਜਾਤੀ ਨੂੰ ਬਚਾਉਣ ਲਈ ਉਪਰਾਲੇ ਕਰ ਰਹੇ ਨੇ। ਉਹਨਾਂ ਨਾਲ ਤੁਹਾਡੀ ਅੱਜ ਵਿਸ਼ੇਸ਼ ਗੱਲਬਾਤ ਕਰਾਉਣ ਲਈ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ DainikSavera ਟੀਵੀ ਤੇ ਸਵਾਗਤ ਹੈ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ DainikSavera ਦੀ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹ ਸਾਡੇ ਨਗਰ ਦੇ ਵਿੱਚ ਆਏ ਅਤੇ ਸਾਡਾ ਮੇਨ ਮਕਸਦ ਪੰਛੀਆਂ ਅਤੇ ਰੁੱਖਾਂ ਦੀਆਂ ਅਲੋਪ ਹੋ ਰਹੀਆਂ ਪ੍ਰਜਾਤੀਆਂ ਨੂੰ ਬਚਾਉਣਾ ਸੀ ਅਤੇ ਹੈ, ਕਿਉਂਕਿ ਪੰਛੀ ਅਤੇ ਰੁੱਖ ਦਿਨ ਬ ਦਿਨ ਖਤਮ ਹੋ ਰਹੇ ਸੀ। ਆਪਣੇ ਪੁਰਾਣੇ ਪੰਛੀ ਜਿਹੜੇ ਆਪਾਂ ਆਮ ਹੀ ਅਕਸਰ ਘਰਾਂ ਦੇ ਵਿੱਚ ਵੇਖਦੇ ਹੁੰਦੇ ਸੀ, ਉਹ ਅਲੋਪ ਹੋ ਰਹੇ ਸੀ। ਅਸੀਂ ਸੋਚਿਆ ਜੇ ਇਹ ਅੱਜ ਨਾ ਬਚਾਏ ਤਾਂ ਇਹਨਾਂ ਦੀਆਂ ਨਸਲਾਂ ਖਤਮ ਹੋ ਜਾਣਗੀਆਂ, ਕਿਉਂਕਿ ਮਨੁੱਖ ਦੀ ਉਮਰ ਬਹੁਤ ਜ਼ਿਆਦਾ ਹੋ ਜਾਂਦੀ ਹੈ ਅਤੇ ਪੰਛੀਆਂ ਦੀ ਉਮਰ ਘੱਟ ਹੁੰਦੀ ਹੈ। ਜਿਵੇਂ ਹੁਣ ਹਾਊਸ ਸਪੈਰੋ ਲਾ ਲਓ, ਤਿੰਨ ਚਾਰ ਸਾਲ ਉਮਰ ਹੁੰਦੀ ਆ, ਵੱਧ ਤੋਂ ਵੱਧ ਸਾਢੇ ਚਾਰ ਸਾਲ ਲਾ ਲਓ। ਅਤੇ ਜਦੋਂ ਆਪਾਂ ਇਹਨਾਂ ਦੇ ਲਈ ਰਹਿਣ ਬਸੇਰੇ ਨਹੀਂ ਰਹਿੰਦੇ, ਕਿਉਂਕਿ ਪਹਿਲਾਂ ਇਹ ਕੱਚੇ ਘਰਾਂ ਦੇ ਵਿੱਚ ਆਪਣਾ ਰਹਿਣ ਬਸੇਰਾ ਬਣਾਉਂਦੀ ਸੀ ਅਤੇ ਰੁੱਖਾਂ ਦੀਆਂ ਖੁੱਡਾਂ ਦੇ ਵਿੱਚ ਬਹੁਤ ਸਾਰੇ ਪੰਛੀ ਬਣਾਉਂਦੇ ਸੀ, ਕਿਉਂਕਿ ਟਿੱਬਿਆਂ ਦੀਆਂ ਖੁੱਡਾਂ ਹੁੰਦੀਆਂ ਸੀ ਅਤੇ ਇਹਨਾਂ ਨੂੰ ਜਗ੍ਹਾ ਮਿਲ ਜਾਂਦੀ ਬਰੀਡਿੰਗ ਦੇ ਲਈ। ਪਰ ਆਪਾਂ ਹੁਣ ਵਿਕਾਸ ਦੇ ਨਾਂ ਦੇ ਉੱਪਰ ਨਵੇਂ ਘਰ ਬਣਾ ਲਏ, ਪੱਕੇ ਮਕਾਨ ਬਣਾਉਣ ਕਰਕੇ ਇਹਨਾਂ ਨੂੰ ਉੱਥੇ ਬਰੀਡਿੰਗ ਕਰਨਾ ਮੁਸ਼ਕਲ ਹੋ ਗਿਆ। ਇਹਦੇ ਕਰਕੇ ਇਹਨਾਂ ਦੀ ਪ੍ਰਜਾਤੀ ਦਿਨ ਬ ਦਿਨ ਘਟਣੋਂ ਘਟਣੀ ਸ਼ੁਰੂ ਹੋ ਗਈ।
ਬਾਈ ਜੀ, ਪ੍ਰਜਾਤੀ ਬਚਾਉਣ ਲਈ ਤੁਹਾਡੇ ਕੋਲ ਕੀ ਉਪਰਾਲੇ ਕਰੇ ਜਾ ਰਹੇ, ਕਿੰਨੀ ਕੁ ਟੀਮ ਵਰਕ ਆ ਤੁਹਾਡੇ ਕੋਲੇ?
ਅਸਲ ਵਿੱਚ ਜੀ ਇਹਨਾਂ ਨੂੰ ਬਚਾਉਣ ਲਈ ਸਭ ਤੋਂ ਪਹਿਲਾਂ ਅਸੀਂ ਰੁੱਖ ਲਾਏ ਅਤੇ ਫਿਰ ਨਾਲ ਨਾਲ ਇਹਨਾਂ ਦੇ ਪਸੰਦੀਦੇ ਰਹਿਣ ਬਸੇਰੇ ਲਾਏ, ਜਿਨ੍ਹਾਂ ਦੇ ਵਿੱਚ ਇਹ ਆਪਣੀ ਬਰੀਡਿੰਗ ਕਰ ਸਕਣ, ਅਤੇ ਉਹਨਾਂ ਦੇ ਵਿੱਚ ਆਪਾਂ ਸਫਲ ਵੀ ਹੋਏ ਹਾਂ। ਬਹੁਤ ਸਾਰੇ ਪੰਛੀਆਂ ਦੀਆਂ ਪ੍ਰਜਾਤੀਆਂ ਉਹਨਾਂ ਨੂੰ ਆਪਣਾ ਰਹਿਣ ਬਸੇਰਾ ਬਣਾ ਕੇ ਆਪਣੇ ਬੱਚੇ ਪੈਦਾ ਕੀਤੇ ਅਤੇ ਸਾਡੇ ਟੀਮ ਦੇ ਵਿੱਚ ਆਪਣੇ ਬਹੁਤ ਸਾਰੇ ਦੋਸਤ ਹੀ ਨੇ ਜਿਹੜੇ ਆਪਣਾ ਸਾਥ ਦਿੰਦੇ ਆ, ਅਤੇ ਇਹਦੇ ਕਰਕੇ ਅਸੀਂ ਜਿਵੇਂ ਕਿਸੇ ਦਾ ਜਨਮ ਦਿਨ ਆ ਗਿਆ ਜਾਂ ਕਿਸੇ ਦੀ ਮੈਰਿਜ ਐਨੀਵਰਸਰੀ ਆ ਗਈ ਜਾਂ ਕੋਈ ਹੋਰ ਖੁਸ਼ੀ ਦਾ ਦਿਨ ਹੈ, ਤਾਂ ਅਸੀਂ ਉਹ ਦਿਨ ਦੇ ਉੱਪਰ ਵੱਧ ਤੋਂ ਵੱਧ ਰੁੱਖ ਅਤੇ ਰਹਿਣ ਬਸੇਰੇ ਲਾਉਂਦੇ ਹਾਂ। ਅਸੀਂ ਕਿਸੇ ਤੋਂ ਪੈਸੇ ਦੀ ਡਿਮਾਂਡ ਨਹੀਂ ਕਰਦੇ ਵੀ ਸਾਨੂੰ ਪੈਸੇ ਦਿਓ। ਅਸੀਂ ਇਹ ਕਹਿੰਦੇ ਹੁੰਦੇ ਹਾਂ ਵੀ ਸਾਨੂੰ ਕੋਈ ਵੀ ਖੁਸ਼ੀ ਦੇ ਦਿਨ 'ਤੇ ਬੂਟੇ ਜਾਂ ਰਹਿਣ ਬਸੇਰੇ ਪੰਛੀਆਂ ਦੇ ਲਈ ਦਿਓ, ਤਾਂ ਜੋ ਅਸੀਂ ਲਗਾ ਕੇ ਇਹਨਾਂ ਦੀਆਂ ਨਸਲਾਂ ਨੂੰ ਬਚਾ ਸਕੀਏ।
ਚਿੜੀ ਜਾਤੀ ਜਮਾਂ ਅਲੋਪ ਹੋ ਚੁੱਕੀ ਸੀ, ਹੁਣ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ।
ਹੁਣ ਤੁਹਾਡੇ ਵੱਲੋਂ ਲਗਾਤਾਰ ਉਪਰਾਲੇ ਕਰੇ ਜਾ ਰਹੇ ਆ, ਲੱਗਦਾ ਕਿਤੇ ਨਾ ਕਿਤੇ ਘਾਟ ਹੋ ਰਹੀ ਆ?
ਹੂੰ ਹੂੰ। ਪਤਾ ਕੀ ਹੈ ਜੀ, ਉਪਰਾਲੇ ਤਾਂ ਹੁਣ ਬਹੁਤ ਜ਼ਿਆਦਾ ਵਧੀਆ ਲੈਵਲ 'ਤੇ ਚੱਲ ਰਹੇ ਆ, ਕਿਉਂਕਿ ਅਸੀਂ ਵੇਸਟ ਚੀਜ਼ਾਂ ਨੂੰ ਵੀ ਵਰਤੋਂ ਦੇ ਵਿੱਚ ਲੈ ਕੇ ਇਹਨਾਂ ਦੇ ਰਹਿਣ ਬਸੇਰੇ ਬਣਾਉਂਦੇ ਹਾਂ। ਹੁਣ ਤਾਂ ਚਿੜੀ ਪ੍ਰਜਾਤੀ ਤੁਸੀਂ ਐਂ ਆਖੋਗੇ ਵੀ ਪਹਿਲਾਂ ਤਾਂ ਆਪਾਂ ਨੂੰ ਵੇਖਣ ਨੂੰ ਨਹੀਂ ਸੀ ਮਿਲਦੀ, ਹੁਣ ਆਪਣੇ ਹਰ ਇੱਕ ਮ ਜਿਹੜੇ ਇਲਾਕੇ 'ਚ ਆਪਣੇ ਰਹਿਣ ਬਸੇਰੇ ਲੱਗਿਆ, ਹਰ ਇੱਕ ਇਲਾਕੇ ਦੇ ਵਿੱਚ ਇਹਨਾਂ ਦੀ ਸੰਖਿਆ ਬਹੁਤ ਵਧੀਆ, ਕਿਉਂਕਿ ਇੱਕ ਸਾਲ ਦੇ ਵਿੱਚ ਤਿੰਨ ਕੁ ਵਾਰ ਇਹ ਬਰੀਡਿੰਗ ਕਰਦੀ ਹੈ। ਊਂ ਤਾਂ ਪੰਜ ਵਾਰ ਵੀ ਕਰ ਦਿੰਦੀ ਹੈ ਕਈ ਇਲਾਕਿਆਂ 'ਚ, ਪਰ ਤਿੰਨ ਵਾਰ ਤਾਂ ਘੱਟ ਤੋਂ ਘੱਟ ਇਹ ਬਰੀਡਿੰਗ ਇਹਦੀ ਹੋ ਹੀ ਜਾਂਦੀ ਹੈ। ਇੱਕ ਵਾਰਾਂ ਦੇ ਵਿੱਚ ਤਿੰਨ ਤੋਂ ਪੰਜ ਬੱਚੇ ਹੁੰਦੇ ਆ, ਪਰ ਤਿੰਨ ਬੱਚੇ ਬਚ ਹੀ ਜਾਂਦੇ ਆ ਇਹਨਾਂ ਦੇ। ਅਤੇ ਇਹਦੇ ਕਰਕੇ ਆਪਾਂ ਉਹ ਬੱਚਿਆਂ ਨੂੰ ਦੇਖੋ, ਜੇ ਤਿੰਨ ਵਾਰ ਬਰੀਡਿੰਗ ਕੀਤੀ ਤਾਂ ਨੌ ਬੱਚੇ ਬਚ ਗਏ ਇੱਕ ਪੇਅਰ ਦੇ, ਅਤੇ ਉਹ ਦੇਖੋ ਵੀ ਕਿੰਨਾ ਜਾ ਕੇ ਆਪਣਾ ਵਧਾਂਤ ਇਹਨਾਂ ਦਾ ਵਧੂਗਾ। ਇਹਦੇ ਕਰਕੇ ਨਾਲ ਨਾਲ ਇਹਨਾਂ ਨੂੰ ਜਿਵੇਂ ਹੁਣ ਅਸੀਂ ਕੰਡੇਦਾਰ ਰੁੱਖ ਲਾਉਂਦੇ ਹਾਂ, ਕਿਉਂਕਿ ਛੋਟੇ ਪੰਛੀਆਂ ਨੂੰ ਕੰਡੇਦਾਰ ਰੁੱਖਾਂ ਦੇ ਵਿੱਚ ਉਹ ਸੇਫ ਫੀਲ ਕਰਦੇ ਆਪਣੇ ਆਪ ਨੂੰ। ਬੋਗਨਵਿਲੀਆ ਵੇਲ ਲਾਉਂਦੇ ਹਾਂ, ਬੇਰੀ ਲਾਉਂਦੇ ਹਾਂ ਅਤੇ ਮਹਿੰਦੀ ਲਾ ਦਿੰਦੇ ਹਾਂ, ਮਲੇ ਲਾ ਦਿੰਦੇ ਹਾਂ, ਝਾੜੀਆਂ ਲਾ ਦਿੰਦੇ ਹਾਂ, ਕਰੀਰ ਲਾ ਦਿੰਦੇ ਹਾਂ। ਜਿੱਥੇ ਵੀ ਸਾਨੂੰ ਕੋਈ ਇੱਦਾਂ ਦਾ ਝਾੜੀਦਾਰ ਰੁੱਖ ਮਿਲਦਾ, ਅਸੀਂ ਉੱਥੇ ਲਾਉਂਦੇ ਹਾਂ, ਤਾਂ ਜੋ ਇਹਨਾਂ ਦੀ ਪ੍ਰਜਾਤੀ ਨੂੰ ਆਪਾਂ ਬਚਾ ਸਕੀਏ।
ਬਾਈ ਜੀ, ਇੱਥੇ ਆਪਾਂ ਦੇਖਿਆ ਕੋਚਰ ਵੀ ਕਈ ਸ- ਹੈਗੇ ਆ, ਇਹਦੇ ਬਾਰੇ ਕਿਵੇਂ ਕੀ ਕਹੋਗੇ ਤੁਸੀਂ?
ਅਸਲ ਵਿੱਚ ਨਾ ਜੀ, ਜਿਹੜੀਆਂ ਜਿਵੇਂ ਹਾਊਸ ਸਪੈਰੋ ਦੀ ਜਾਂ ਸਿੰਧ ਸਪੈਰੋ ਦੀ ਪ੍ਰਜਾਤੀ ਖਤਮ ਹੋ ਰਹੀ ਸੀ, ਉੱਦਾਂ ਹੀ ਮੈਂ ਜਿਵੇਂ ਨੀਲਕੰਠ ਹੋ ਗਿਆ, ਚੁਗਲ ਹੋ ਗਿਆ, ਉੱਲੂਆਂ ਦੀਆਂ ਬਹੁਤ ਸਾਰੀਆਂ ਫੈਮਲੀਆਂ ਹੋ ਗਈਆਂ ਹੈ ਨਾ, ਉਹ ਖਤਮ ਹੋ ਰਹੀਆਂ ਸੀ। ਉਹਨਾਂ ਦੇ ਲਈ ਪਹਿਲਾਂ ਉਹ ਟਿੱਬਿਆਂ ਦੇ ਵਿੱਚ ਜਾਂ ਦਰੱਖਤਾਂ ਦੀਆਂ ਖੁੱਡਾਂ ਦੇ ਵਿੱਚ ਜਾਂ ਜਿਵੇਂ ਆਪਣੇ ਵਣ ਪੁਰਾਣੇ ਰੁੱਖ ਹੋ ਜਾਂਦੇ ਆ, ਉਹਨਾਂ ਦੇ ਵਿੱਚ ਨਾ ਬਹੁਤ ਸਾਰੇ ਵੱਡੇ ਵੱਡੇ ਖੱਡੇ ਪੈ ਜਾਂਦੇ ਆ, ਉਹਨਾਂ ਦੇ ਵਿੱਚ ਆਪਣਾ ਬਰੀਡਿੰਗ ਕਰਦੇ ਸੀ। ਪਰ ਜਦੋਂ ਆਪਾਂ ਉਹ ਕੁਝ ਨਹੀਂ ਛੱਡਿਆ, ਇਹਦੇ ਕਰਕੇ ਉਹਨਾਂ ਦੀ ਵੀ ਗਿਣਤੀ ਘਟਣੀ ਸ਼ੁਰੂ ਹੋ ਗਈ ਸੀ। ਆਪਾਂ ਉਹਨਾਂ ਦੇ ਲਈ ਘੜੇ ਲਾਉਣੇ, ਪਲਾਸਟਿਕ ਦੇ ਗੇਲਣ ਲਾਤੇ ਜਾਂ ਆਪਾਂ ਲੱਕੜ ਦੇ ਨੈਸਟ ਲਾਤੇ, ਉਹਦੇ ਵਿੱਚ ਉਹ ਆਉਣੇ ਸ਼ੁਰੂ ਹੋ ਗਏ। ਹੁਣ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਰਹੀ ਹੈ, ਕਿਉਂਕਿ ਜਿਵੇਂ ਕੋਚਰ, ਜਿਵੇਂ ਉੱਲੂ ਫੈਮਿਲੀ ਹੈ, ਇਹ ਚੂਹੇ ਖਾਂਦੇ ਆ, ਕਿਸਾਨਾਂ ਦੇ ਲਈ ਬਹੁਤ ਫਾਇਦੇਮੰਦ ਪੰਛੀ ਹੈ ਇਹ। ਅਤੇ ਤੁਹਾਡੇ ਘਰ ਦੇ ਆਸੇ ਪਾਸੇ ਜੇ ਤੁਸੀਂ ਰਹਿਣ ਬਸੇਰੇ ਲਾ ਦਿਓ, ਤੁਹਾਨੂੰ ਦਵਾਈ ਰੱਖਣ ਦੀ ਲੋੜ ਨਹੀਂ। ਆਪਾਂ ਕੁਦਰਤੀ ਚੇਨ ਆ ਜਿਹੜੀ, ਕੁਦਰਤ ਦੇ ਸਿਸਟਮ ਦੀ ਹੈਲਪ ਕਰੀਏ ਆਪਾਂ ਨਾਲ, ਕਿਉਂਕਿ ਆਪਾਂ ਹੀ ਖਰਾਬ ਕੀਤਾ ਨਾ। ਜੇ ਆਪਾਂ ਕੁਦਰਤ ਨਾਲ ਛੇੜਛਾੜ ਨਾ ਕਰਦੇ ਤਾਂ ਅੱਜ ਆਪਾਂ ਨੂੰ ਕੁਛ ਕਰਨ ਦੀ ਲੋੜ ਨਹੀਂ ਸੀ। ਆਪਾਂ ਨੂੰ ਕੁਦਰਤ ਨਾਲ ਛੇੜਛਾੜ ਕੀਤੀ ਤਾਂ ਹੀ ਆਪਾਂ ਨੂੰ ਇਹ ਚੀਜ਼ ਦਾ ਸਾਹਮਣਾ ਕਰਨਾ ਪਿਆ। ਹੁਣ ਆਪਾਂ ਹਰ ਇੱਕ ਪਿੰਡ ਦੇ ਵਿੱਚ ਘੜੇ ਘੁੜੇ ਲਵਾਉਣੇ ਆ ਅਤੇ ਇਹਦੇ ਨਾਲ ਆਪਣੇ ਬਹੁਤ ਸਾਰੇ ਪੰਛੀ ਵਾਪਸ ਆ ਰਹੇ ਆ ਅਤੇ ਉਹਨਾਂ ਦੀ ਪ੍ਰਜਾਤੀ ਵੱਧ ਰਹੀ ਹੈ।
ਬਾਈ ਜੀ, ਇਹ ਤੋਂ ਇਲਾਵਾ ਤੁਸੀਂ ਹੋਰ ਕੀ ਉਪਰਾਲੇ ਕਰਦੇ ਹੋ?
ਜਿਵੇਂ ਜੀ ਦੇਖੋ, ਪੰਛੀਆਂ ਨੂੰ ਨਾ ਸਭ ਤੋਂ ਵੱਧ ਮੁਸ਼ਕਲ ਦਾ ਸਾਹਮਣਾ ਪਾਣੀ ਦਾ ਕਰਨਾ ਪੈ ਰਿਹਾ ਸੀ। ਆਪਾਂ ਅਕਸਰ ਹੀ ਬਹੁਤ ਸਾਰੇ ਭਰਾ ਕਹਿ ਦਿੰਦੇ ਆ ਵੀ ਪੰਛੀਆਂ ਨੂੰ ਤੁਸੀਂ ਆਲਸੀ ਬਣਾ ਰਹੇ ਹੋ, ਇਹਨਾਂ ਦੇ ਲਈ ਨੈਸਟ ਲਾ ਰਹੇ ਹੋ, ਇਹਨਾਂ ਦੇ ਲਈ ਤੁਸੀਂ ਪਾਣੀ ਰੱਖ ਰਹੇ ਹੋ, ਇਹਨਾਂ ਨੂੰ ਤੁਸੀਂ ਚੋਗਾ ਪਾ ਰਹੇ ਹੋ। ਦੇਖੋ, ਸਭ ਤੋਂ ਪਹਿਲਾਂ ਆਪਾਂ ਚੋਗੇ ਦੀ ਗੱਲ ਕਰੀਏ, ਪੁਰਾਣੇ ਸਮਿਆਂ ਦੇ ਵਿੱਚ ਇਨਸਾਨ ਸੰਨਵੇਂ ਵਾਹਣ ਰੱਖਦਾ ਸੀ ਵੀ ਜਾਣੀ ਦੋ ਚਾਰ ਸਾਲ ਉਹਦੇ ਵਿੱਚ ਕੁਛ ਬੀਜਦਾ ਨਹੀਂ ਸੀ। ਉਹਦੇ ਵਿੱਚ ਕੁਦਰਤੀ ਤੌਰ 'ਤੇ ਬਹੁਤ ਸਾਰੀਆਂ ਚੀਜ਼ਾਂ ਆਪਣੇ ਆਪ ਉੱਗ ਜਾਂਦੀਆਂ ਸੀ, ਜਿਹਦੇ ਕਰਕੇ ਉਹਨੂੰ ਮ ਫੀਡ ਮਿਲ ਜਾਂਦੀ ਸੀ ਉੱਥੋਂ। ਅਤੇ ਹੁਣ ਆਪਾਂ ਦੇਖੋ, ਇੱਕ ਵਾਰ ਫਸਲ ਬੀਜੀ, ਵੱਢੀ ਅਤੇ ਇਸ ਤੋਂ ਬਾਅਦ ਆਪਾਂ ਇਹਨੂੰ ਵਾਹ ਕੇ ਦੁਬਾਰੇ ਹੋਰ ਅਗਲੀ ਫਸਲ ਦੀ ਤਿਆਰੀ ਕਰ ਲੈਂਦੇ ਹਾਂ। ਉਹਦੇ ਕਰਕੇ ਉਹਨਾਂ ਨੂੰ ਪੰਛੀਆਂ ਨੂੰ ਕਿਤੋਂ ਮਿਲਦਾ ਨਹੀਂ ਹੈਗਾ। ਜਿਵੇਂ ਪਹਿਲਾਂ ਰੁੱਖ ਬਹੁਤ ਹੁੰਦੇ ਸੀ, ਰੁੱਖਾਂ ਦੇ ਉੱਪਰ ਕੀੜੇ ਮਕੌੜੇ ਬਹੁਤ ਪੈਦਾ ਹੁੰਦੇ ਸੀ, ਉਹ ਪੰਛੀ ਖਾ ਲੈਂਦੇ ਸੀ, ਪਰ ਹੁਣ ਉਹ ਵੀ ਨਹੀਂ ਰਹੇ, ਹੈ ਨਾ। ਅਤੇ ਇਹਦੇ ਕਰਕੇ ਆਪਾਂ ਨੂੰ ਇਹਨਾਂ ਨੂੰ ਫੀਡ ਵੀ ਦੇਣੀ ਪੈਣੀ ਹੈ, ਪ੍ਰਬੰਧ ਆਪਾਂ ਨੂੰ ਹੀ ਕਰਨਾ ਪੈਣਾ। ਜਾਂ ਤੇਤੀ ਪਰਸੈਂਟ ਜੰਗਲ ਹੈ ਅਤੇ ਤੇਤੀ ਪਰਸੈਂਟ ਆਪਾਂ ਜੰਗਲ ਇਹਨਾਂ ਦਾ ਪੂਰਾ ਕਰੀਏ ਤਾਂ ਜੋ ਆਪਾਂ ਨੂੰ ਇਹਨਾਂ ਨੂੰ ਫੀਡ ਦੇਣ ਦੀ ਜ਼ਰੂਰਤ ਹੀ ਨਾ ਪਵੇ। ਆਪਾਂ ਉਦੋਂ ਤਾਂ ਇਹ ਗੱਲ ਦਾ ਉਹ ਕਰ ਜਾਂਦੇ ਹਾਂ ਵੀ ਅਸੀਂ ਸਾਡਾ ਹੀ ਹੱਕ ਹੈ ਇਸ ਧਰਤੀ 'ਤੇ, ਪਰ ਜਦੋਂ ਇਹਨਾਂ ਦੇ ਹੱਕ ਦੀ ਗੱਲ ਆਉਂਦੀ ਹੈ ਉਦੋਂ ਆਪਾਂ ਪਾਸਾ ਵੱਟ ਜਾਂਦੇ ਹਾਂ। ਦੂਜੇ ਨੰਬਰ 'ਤੇ ਗੱਲ ਆ ਗਈ ਜੀ ਪਾਣੀ ਦੀ। ਪਾਣੀ ਦੇਖੋ, ਪਹਿਲਾਂ ਇਹ ਛੱਪੜ ਹੁੰਦੇ ਸੀ ਆਪਣੇ ਕੱਚੇ, ਛੱਪੜਾਂ ਦੇ ਵਿੱਚ ਬਹੁਤ ਸਾਰੇ ਜੀਵ ਜੰਤੂ ਪਾਣੀ ਜਿਹੜੇ ਹੈਗੇ ਆ ਪੀ ਲੈਂਦੇ ਸੀ। ਸਾਫ਼ ਪਾਣੀ ਸੀ, ਉੱਥੋਂ ਇਨਸਾਨ ਵੀ ਪਾਣੀ ਪੀ ਜਾਂਦਾ ਸੀ, ਉੱਥੋਂ ਪੰਛੀ ਜਾਨਵਰ ਵੀ ਪਾਣੀ ਪੀ ਜਾਂਦੇ ਸੀ। ਪਰ ਹੁਣ ਆਪਾਂ ਪਿੰਡਾਂ ਦੇ ਵਿੱਚ ਛੱਪੜ ਵੀ ਗੰਧਲੇ ਕਰਤੇ, ਉਹਦੇ ਵਿੱਚ ਆਪਾਂ ਕੈਮੀਕਲ ਛੱਡੀ ਜਾਂਦੇ ਹਾਂ ਅਤੇ ਨਾਲ ਨਾਲ ਜਿਹੜਾ ਵਰਤੋਂ ਦਾ ਪਾਣੀ ਉਹ ਰਿਹਾ ਹੀ ਨਹੀਂ, ਹੈ ਨਾ। ਅਤੇ ਆਪਾਂ ਤਾਂ ਫਿਲਟਰ ਵਾਲਾ ਪਾਣੀ ਵੀ ਕਹਿੰਦੇ ਹਾਂ ਵੀ ਆਪਣੇ ਲਈ ਯਾਰ ਫਾਇਦੇਮੰਦ ਨਹੀਂ, ਅੱਜ ਆਪਾਂ ਫਿਲਟਰ ਕਰਕੇ ਹੀ ਪਾਣੀ ਪੀ ਲੈਂਦੇ ਹਾਂ।
ਧਰਤੀ ਵਾਲਾ ਪਾਣੀ ਨੂੰ ਆਪਾਂ ਐਂ ਕਹਿੰਦੇ ਹਾਂ ਵੀ ਯਾਰ ਇਹਦੇ ਵਿੱਚ ਆਹ ਪ੍ਰੋਬਲਮ ਆ, ਆਹ ਪ੍ਰੋਬਲਮ ਆ, ਪਰ ਪੰਛੀਆਂ ਦੇ ਲਈ ਆਪਾਂ ਕਹਿ ਦਿੰਦੇ ਹਾਂ ਵੀ ਪੰਛੀ ਗੰਧਲਾ ਪਾਣੀ ਪੀ ਲੈਣ, ਉਹ ਗੱਲ ਗਲਤ ਹੈ ਵੀ ਇਹਨਾਂ ਨੂੰ ਨਾ ਪ੍ਰੋਬਲਮਾਂ ਬਹੁਤ ਜ਼ਿਆਦਾ ਫੇਸ ਕਰਨੀਆਂ ਪੈਂਦੀਆਂ ਨੇ। ਮਨੁੱਖ ਤਾਂ ਡਾਕਟਰ ਕੋਲ ਜਾ ਕੇ ਆਪਦਾ ਇਲਾਜ ਕਰਾ ਲੈਂਦਾ, ਪਰ ਪੰਛੀਆਂ ਦਾ ਬਹੁਤ ਔਖਾ ਹੋ ਜਾਂਦਾ। ਇਹਦੇ ਕਰਕੇ ਆਪਾਂ ਨੂੰ ਪਾਣੀ ਰੱਖਣ ਦੀ ਜ਼ਰੂਰਤ ਪੈਂਦੀ ਹੈ, ਸਾਫ਼ ਪਾਣੀ, ਕਿਉਂਕਿ ਇਹਨਾਂ ਦੇ ਕਿਹੜਾ ਵਿਚਾਰਿਆਂ ਦੇ ਹੱਥ ਲੱਗੇ ਹੋਏ ਆ ਵੀ ਇਹ ਆਪ ਗੇੜ ਕੇ ਪਾਲਣਗੇ। ਆਪਾਂ ਇਹਨਾਂ ਦਾ ਪਾਣੀ ਖਤਮ ਕੀਤਾ, ਖਰਾਬ ਕੀਤਾ, ਇਹਦੇ ਕਰਕੇ ਇਹਨਾਂ ਨੂੰ ਬਦਲ ਆਪਾਂ ਨੂੰ ਹੀ ਦੇਣਾ ਪੈਣਾ। ਅਤੇ ਤੀਜੀ ਗੱਲ ਆ ਗਈ ਜੀ, ਮੈਂ ਗੱਲ ਕਰਦਾ ਸੀ ਨੈਸਟ ਦੀ, ਵੀ ਆਪਾਂ ਨੂੰ ਨੈਸਟ ਕਿਉਂ ਲਾਉਣੇ ਪੈ ਰਹੇ ਆ।
ਤੇ
ਦੇਖੋ, ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਜੇ ਮਨੁੱਖ ਕੁਦਰਤ ਨਾਲ ਛੇੜਛਾੜ ਨਾ ਕਰਦਾ ਤਾਂ ਅੱਜ ਇਹਨਾਂ ਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਸੀ ਇਹਨਾਂ ਲਈ, ਨਾ ਆਪਾਂ ਨੂੰ ਨੈਸਟ ਲਾਉਣ ਦੀ ਲੋੜ ਸੀ, ਨਾ ਚੋਗਾ ਪਾਉਣ ਦੀ ਲੋੜ ਸੀ, ਨਾ ਪਾਣੀ ਰੱਖਣ ਦੀ ਲੋੜ ਸੀ। ਹੁਣ ਜਦੋਂ ਆਪਾਂ ਇਹਨਾਂ ਦੀਆਂ ਜਿਹੜੀਆਂ ਕੁਦਰਤੀ ਥਾਵਾਂ ਸੀ ਉਹ ਖਤਮ ਕਰਤੀਆਂ, ਜਿੱਥੇ ਇਹਨਾਂ ਨੇ ਆਪਣਾ ਪ੍ਰਜਨਨ ਕਰਨਾ ਸੀ, ਹੁਣ ਜਦੋਂ ਉਹ ਨਹੀਂ ਹੋ ਰਿਹਾ ਪ੍ਰਜਨਨ, ਫਿਰ ਇਹਦੇ ਕਰਕੇ ਇਹਨਾਂ ਨੂੰ ਸਮੱਸਿਆ ਆ ਰਹੀ ਹੈ। ਆਪਾਂ ਸਿਰਫ ਉਹਨਾਂ ਨੂੰ ਇੱਕ ਪਲੋਟ ਦੇਈਦਾ, ਜਿਵੇਂ ਮਨੁੱਖ ਨੂੰ ਆਪਣਾ ਘਰ ਬਣਾਉਣ ਦੇ ਲਈ ਇੱਕ ਧਰਤੀ ਦੀ ਜ਼ਰੂਰਤ ਪੈਂਦੀ ਹੈ, ਉੱਦਾਂ ਹੀ ਆਪਾਂ ਇਹਨਾਂ ਨੂੰ ਇੱਕ ਜਗ੍ਹਾ ਦਿੱਤੀ ਹੋਈ ਹੈ, ਜਿਹੜੀ ਪਹਿਲਾਂ ਕੁਦਰਤ ਨੇ ਦਿੱਤੀ ਹੋਈ ਸੀ, ਉਹ ਆਪਾਂ ਹੀ ਖਤਮ ਕੀਤੀ ਹੈ। ਅਤੇ ਆਪਾਂ ਉਹਨਾਂ ਨੂੰ ਜਗ੍ਹਾ ਦੇ ਕੇ ਉਹਦੇ ਵਿੱਚ ਬਰੀਡਿੰਗ ਇਹਨਾਂ ਨੇ ਆਪ ਕਰਨੀ ਹੈ। ਸਾਰਾ ਇਹਨਾਂ ਨੇ ਘਾਹ ਫੂਸ ਵੀ ਇਕੱਠਾ ਕਰਨ ਵਾਲੇ ਪੰਛੀ ਹੈਗੇ ਆ, ਕੁਛ ਕੁ ਪੰਛੀ ਡਾਇਰੈਕਟ ਹੀ ਆਂਡੇ ਦਿੰਦੇ ਆ, ਅਤੇ ਜਿਵੇਂ ਤੋਤਾ ਹੋ ਗਿਆ, ਨੀਲਕੰਠ ਹੋ ਗਿਆ, ਚੁਗਲ ਹੋ ਗਿਆ, ਇੱਦਾਂ ਦੇ ਪੰਛੀ ਆ, ਉਹ ਘਾਹ ਫੂਸ ਨਹੀਂ ਇਕੱਠਾ ਕਰਦੇ। ਅਤੇ ਜਿਹੜੇ ਘਾਹ ਫੂਸ ਜਿਵੇਂ ਗਟਾਰਾਂ ਹੋ ਗਈਆਂ, ਚਿੜੀ ਹੋ ਗਈ, ਹੈ ਨਾ, ਇੱਦਾਂ ਦੇ ਪੰਛੀ ਘਾਹ ਘਾਹ ਫੂਸ ਇਕੱਠਾ ਕਰਕੇ ਆਲ੍ਹਣਾ ਬਣਾਉਂਦੇ ਆ, ਉਹ ਆਪਣਾ ਵਰਕ ਆਪ ਕਰਦੇ ਆ। ਮਨੁੱਖ ਆਲਸੀ ਹੋ ਸਕਦਾ ਪਰ ਪੰਛੀ ਜਾਨਵਰ ਆਲਸੀ ਨਹੀਂ ਹੁੰਦੇ। ਅਤੇ ਇਹ ਆਪਾਂ ਨੂੰ ਸੋਚਣ ਦੀ ਲੋੜ ਹੈ, ਆਪਾਂ ਇਹਨਾਂ 'ਤੇ ਕੋਈ ਅਹਿਸਾਨ ਨਹੀਂ ਕਰ ਰਹੇ। ਜੇ ਆਪਾਂ ਕਹੀਏ ਨਾ ਇਹਨਾਂ 'ਤੇ ਆਪਾਂ ਅਹਿਸਾਨ ਕਰ ਰਹੇ ਹਾਂ, ਇਹ ਅਹਿਸਾਨ ਨਹੀਂ, ਆਪਾਂ ਹੀ ਕੁਦਰਤ ਦਾ ਘਾਣ ਕੀਤਾ ਕਰ ਰਹੇ ਹਾਂ। ਪਰ ਕੁਦਰਤ ਰਿਵਰਸ ਕਰਦੀ ਹੁੰਦੀ ਹੈ, ਜੇ ਆਪਾਂ ਚੰਗਾ ਕਰਾਂਗੇ ਤਾਂ ਉਹਨੇ ਚੰਗਾ ਕਰਨਾ, ਜੇ ਆਪਾਂ ਬੁਰਾ ਕਰਾਂਗੇ ਤਾਂ ਉਹਨੇ ਬੁਰਾ ਕਰਨਾ। ਇਹਦੇ ਕਰਕੇ ਆਪਾਂ ਨੂੰ ਸਮਝਦਾਰੀ ਨਾਲ ਚੱਲਣਾ ਚਾਹੀਦਾ, ਜੀਓ ਅਤੇ ਜਿਉਣ ਦੇ ਵਾਲੇ ਕੰਸੈਪਟ ਦੇ ਉੱਤੇ ਕੰਮ ਕਰਨਾ ਚਾਹੀਦਾ।
ਜੇ ਆਪਾਂ ਗੱਲ ਕਰੀਏ ਪੰਛੀਆਂ ਦੇ ਆਲ੍ਹਣੇ ਲਈ, ਕਿੱਥੇ ਦੇਖੇ ਹੁਣ ਤੱਕ ਤੁਸੀਂ ਆਲ੍ਹਣੇ ਲਾਤੇ ਤੇ ਕਿੰਨੇ ਕੁ ਬੂਟੇ ਲਾ ਚੁੱਕੇ?
ਦੇਖੋ ਜੀ, ਹਜ਼ਾਰਾਂ ਹੀ ਰੈਣ ਬਸੇਰੇ ਅਤੇ ਹਜ਼ਾਰਾਂ ਹੀ ਬੂਟੇ ਆਪਾਂ ਹੁਣ ਤੱਕ ਲਾ ਚੁੱਕੇ ਹਾਂ। ਜਿਵੇਂ ਵੀਹ ਮਾਰਚ ਨੂੰ ਤੁਸੀਂ ਵੀ ਸ਼ੂਟ ਕਰਦੇ ਹੀ ਰਹਿੰਦੇ ਹੋ ਆਪਣੀ ਨਿਊਜ਼, ਜਿਵੇਂ ਵੀਹ ਮਾਰਚ ਨੂੰ ਵਰਲਡ ਸਪੈਰੋ ਡੇ ਹੁੰਦਾ, ਉਸ ਦਿਨ ਦੇ ਉੱਪਰ ਆਪਾਂ ਇਹ ਇਸ ਵਾਰ ਹਜ਼ਾਰ ਰੈਣ ਬਸੇਰਾ ਲਾਇਆ ਸੀ, ਪਿਛਲੀ ਵਾਰ ਤਿੰਨ ਹਜ਼ਾਰ ਲਾਇਆ ਸੀ। ਅਤੇ ਇੱਦਾਂ ਵੀ ਸਾਰਾ ਸਾਲ ਕਿਸੇ ਨੇ ਆਪਣੀ ਖੁਸ਼ੀ ਦੇ ਦਿਨ ਦੇ ਉੱਪਰ ਸਾਨੂੰ ਰੈਣ ਬਸੇਰੇ ਦੇ ਤੇ, ਕਿਸੇ ਨੇ ਆਪਣੇ ਬੂਟੇ ਦੇ ਤੇ, ਉਹ ਅਸੀਂ ਲਾਉਂਦੇ ਰਹਿੰਦੇ ਹਾਂ। ਸਾਰਾ ਸਾਲ ਹੀ ਚੱਲਦਾ ਰਹਿੰਦਾ ਜੀ। ਅਸੀਂ ਕੋਈ ਗਿਣਤੀ ਦੇ ਵਿੱਚ ਨਹੀਂ ਪੈਂਦੇ ਵੀ ਆਪਾਂ ਇੰਨੇ ਲਾਉਣੇ ਆ ਜਾਂ ਇੰਨੇ ਲਾਉਣੇ ਆ। ਆਪਣਾ ਤਾਂ ਮੇਨ ਮਕਸਦ ਇਹ ਹੁੰਦਾ ਵੀ ਆਪਾਂ ਜਿੰਨੀ ਕੁ ਹੈਲਪ ਕਰ ਸਕਦੇ ਹਾਂ ਉਨੀ ਕੁ ਕਰੀਏ ਇਹਨਾਂ ਦੀ। ਜੀ।
ਤੇ ਪੰਛੀਆਂ ਦੀ ਪ੍ਰਜਾਤੀ ਨੂੰ ਬਚਾਉਣ ਲਈ ਆਮ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਤਾਂ ਜੀ ਇਹ ਕਹਿਣਾ ਵੀ ਹਰ ਇੱਕ ਇਨਸਾਨ ਨੂੰ ਆਪਣੇ ਖੁਸ਼ੀ ਦੇ ਦਿਨਾਂ ਦੇ ਉੱਤੇ, ਬਾਹਲੀ ਗੱਲ ਕੀ ਹੈ ਵੀ ਜਦੋਂ ਆਪਣੇ ਘਰਾਂ ਦੇ ਵਿੱਚੋਂ ਬਜ਼ੁਰਗ ਵੀ ਜਾਂਦੇ ਆ, ਕਿਉਂਕਿ ਜਿਹੜਾ ਇਨਸਾਨ ਇਸ ਧਰਤੀ 'ਤੇ ਆਇਆ, ਗੁਰੂ ਮਹਾਰਾਜ ਕਹਿੰਦੇ ਉਹਨੇ ਜਾਣਾ ਵੀ ਆ, ਪੈਦਾ ਹੋਈ ਚੀਜ਼ ਜਾਊ ਵੀ, ਹੈ ਨਾ। ਪਰ ਉਹ ਇਨਸਾਨ ਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਆਪਾਂ ਅੱਜ ਆਪਣੇ ਖੁਸ਼ੀ ਦਾ ਦਿਨ ਨਹੀਂ ਹੈਗਾ। ਮੈਂ ਕਹਿੰਦਾ ਆਪਣੇ ਬਜ਼ੁਰਗ ਵੀ ਜਦੋਂ ਇਸ ਧਰਤੀ ਤੋਂ ਜਾਂਦੇ ਆ, ਆਪਾਂ ਨੂੰ ਉਹਨਾਂ ਦੀ ਯਾਦ ਦੇ ਵਿੱਚ, ਉਹਨਾਂ ਨੂੰ ਆਪਣੇ ਨਾਲ ਫੀਲ ਕਰਨ ਦੇ ਲਈ ਉਹ ਆਪਾਂ ਨੂੰ ਰੁੱਖ ਉਹਨਾਂ ਦੀ ਯਾਦ ਦੇ ਵਿੱਚ ਲਾਉਣੇ ਚਾਹੀਦੇ ਆ। ਅਤੇ ਜੇ ਕੋਈ ਆਪਣੇ ਖੁਸ਼ੀ ਦਾ ਦਿਨ ਆ, ਉਹਦੇ 'ਤੇ ਤਾਂ ਆਪਾਂ ਨੂੰ ਕੋਈ ਹੈ ਹੀ ਨਹੀਂ ਵੀ ਆਪਾਂ ਨੂੰ ਬਹਾਨਾ ਲੱਭਣਾ ਪਵੇ। ਫਿਰ ਆਪਾਂ ਨੂੰ ਮ ਉਹ ਖੁਸ਼ੀ ਦੇ ਦਿਨਾਂ ਦੇ ਉੱਪਰ ਰੁੱਖ ਲਗਾ ਕੇ ਹੀ ਆਪਣੀ ਖੁਸ਼ੀ ਦੂਜਿਆਂ ਨਾਲ ਵੰਡਣੀ ਚਾਹੀਦੀ ਹੈ।
ਮੰਨ ਲਓ ਹੁਣ ਚਿੜੀ ਦੇ ਆਲ੍ਹਣੇ ਦੀ ਗੱਲ ਕਰੀਏ, ਤੋਤੇ ਦੇ ਆਲ੍ਹਣੇ ਦੀ ਗੱਲ ਕਰੀਏ, ਇਹ ਸਾਈਜ਼ ਦਾ ਫਰਕ ਹੁੰਦਾ ਜਾਂ ਕੀ ਫਰਕ ਹੈ ਜੀ ਇਹਨਾਂ ਵਿੱਚ?
ਹਰ ਇੱਕ ਪੰਛੀ ਦਾ ਜੀ ਆਪਣਾ ਆਪਣਾ ਸੁਭਾਅ, ਕਿਸੇ ਪੰਛੀ ਨੂੰ ਘੱਟ ਸਾਈਜ਼ ਵਾਲੀ ਹੋਲ ਰੱਖਣੀ ਪੈਂਦੀ ਹੈ ਕਿਉਂਕਿ ਹਮਲਾਵਰ ਪੰਛੀ ਉਹਨਾਂ ਦੇ ਬੱਚੇ ਕੱਢ ਕੇ ਲੈ ਜਾਂਦੇ ਆ। ਕਿਸੇ ਆਪ ਹੀ ਪੰਛੀ ਵੱਡਾ ਹੁੰਦਾ, ਉਹਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਉਹਨਾਂ ਦੀ ਹੋਲ ਹੋਰ ਵੱਡੀ ਰੱਖਣੀ ਪੈਂਦੀ ਹੈ, ਹੈ ਨਾ। ਅਲੱਗ ਅਲੱਗ ਪੰਛੀ ਦਾ ਅਲੱਗ ਅਲੱਗ ਸੁਭਾਅ। ਮੇਰੇ YouTube 'ਤੇ ਮੇਰਾ ਬਣਿਆ ਹੋਇਆ ਚੈਨਲ ਬਰਡ ਲਵਰ ਸੰਦੀਪ ਧੌਲਾ, ਅਤੇ ਉਹ ਤੁਸੀਂ ਵੇਖ ਕੇ ਉੱਥੋਂ ਮੈਂ ਹਰ ਇੱਕ ਚੀਜ਼ ਦਾ ਪਾਇਆ ਹੋਇਆ ਜਿੰਨਾ ਕੁ ਮੈਨੂੰ ਸਮਝ ਹੈਗੀ ਆ, ਅਤੇ ਉਹ ਤੁਸੀਂ ਦੇਖ ਸਕਦੇ ਹੋ।
ਇਹ ਸੀ ਪੰਛੀ ਪ੍ਰੇਮੀ ਬਾਈ ਸੰਦੀਪ ਧੋਲਾ ਜੀ, ਜਿਨ੍ਹਾਂ ਨਾਲ ਆਪਾਂ ਵਿਸ਼ੇਸ਼ ਗੱਲਬਾਤ ਕੀਤੀ, ਜਿਨ੍ਹਾਂ ਨੇ ਪੰਛੀਆਂ ਨੂੰ ਬਚਾਉਣ ਲਈ ਵਿਸ਼ੇਸ਼ ਉਪਰਾਲੇ ਕੀਤੇ ਤੇ ਉਹਨਾਂ ਦੀ ਟੀਮ ਨੇ ਉਪਰਾਲੇ ਕੀਤੇ ਤੇ ਉਹਨਾਂ ਨੇ ਆਮ ਪਬਲਿਕ ਨੂੰ ਵੀ ਅਪੀਲ ਕੀਤੀ, ਵੱਧ ਤੋਂ ਵੱਧ ਤੁਸੀਂ ਆਲ੍ਹਣੇ ਲਾਓ ਤੇ ਦਰਖਤ ਲਗਾਓ ਤਾਂ ਕਿ ਆਪਾਂ ਪੰਛੀ ਜਾਤੀ ਨੂੰ ਬਚਾ ਸਕੀਏ। DainikSavera ਟੀਵੀ ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।